ਉਹ ਬਹੁਤ ਹੀ ਸਤਿਕਾਰਿਤ ਨੇ, ਜਿਹਨਾਂ ਕਰਕੇ ਸਾਡਾ ਇਲਾਕਾ ਬਾਕੀ ਥਾਵਾਂ ਤੇ ਵੀ ਜਾਣਿਆ ਜਾਂਦਾ। ਮੇਰੀ ਮੁਰਾਦ ਬੀਬਾ ਬਲਵੰਤ ਸਿੰਘ ਜੀ ਤੋਂ ਹੈ, ਜਿਨ੍ਹਾਂ ਦੀ ਅੱਜ ਇਹ ਕਿਤਾਬ ਜਿਹੜੀ ਆ ਉਹ ਆਪਾਂ ਇੱਥੇ ਰਿਲੀਜ਼ ਕਰ ਰਹੇ ਆ। ਔਰ ਇਸ ਮੌਕੇ ਤੇ ਮੇਰੇ ਨਾਲ ਸਾਡੇ ਬਹੁਤ ਹੀ ਵਧੀਆ ਸਤਿਕਾਰਿਤ ਐਜੂਕੇਸ਼ਨਿਸਟ ਪ੍ਰਿੰਸੀਪਲ ਅਵਤਾਰ ਸਿੰਘ ਜੀ, ਉਹ ਵੀ ਮੌਜੂਦ ਨੇ, ਵਿਕਾਸ ਸ਼ਿੰਗਾਰੀ ਜੀ, ਕੇਪੀ ਜੀ, ਔਰ ਸਾਡੇ ਬਲਾਕ ਸੰਮਤੀ ਦੇ ਮੈਂਬਰ ਲਖਵਿੰਦਰ ਜੀ ਔਰ ਸਰਬਜੀਤ ਸਿੰਘ ਜੀ। ਅੱਜ ਇਹਨਾਂ ਸਾਰਿਆਂ ਦੀ ਸ਼ਮੂਲੀਅਤ ਦੇ ਨਾਲ ਇਹਨੂੰ ਅਸੀਂ ਅੱਜ ਰਿਲੀਜ਼ ਕੀਤਾ। ਔਰ ਬੀਬਾ ਬਲਵੰਤ ਜੀ ਵੱਲੋਂ ਜੇ ਕਹਿਣ ਲੱਗ ਪਈਏ ਤਾਂ ਲਫ਼ਜ਼ ਵੀ ਥੋੜ੍ਹੇ ਹੋ ਜਾਣਗੇ। ਇੱਕ ਉਹ ਸ਼ਖਸੀਅਤ ਜਿਹੜੇ ਕਵੀ ਵੀ ਨੇ, ਚਿੱਤਰਕਾਰ ਵੀ ਨੇ, ਬਹੁਤ ਖੂਬਸੂਰਤੀ ਦੇ ਨਾਲ ਜਿਹੜੀ ਲਿਟਰੇਚਰ ਆ ਜਾਂ ਜਿਹੜੀਆਂ ਦੂਸਰੀਆਂ ਕਿਤਾਬਾਂ ਨੇ ਉਹਨਾਂ ਦਾ ਤਰਜਮਾ ਵੀ ਕਰਦੇ ਨੇ। ਸੋ ਜਿਸ ਇੱਕ ਇਨਸਾਨ ਦੇ ਵਿੱਚ, ਪ੍ਰੋਫੈਸਰ ਸਾਹਿਬ, ਇੰਨੀਆਂ ਗੁਣ ਹੋਣ, ਇੰਨੀਆਂ ਕੁਆਲਿਟੀਜ਼ ਹੋਣ, ਤੇ ਮੈਂ ਸਮਝਦਾ ਵੀ ਉਹ ਪ੍ਰੇਰਨਾ ਦਾ ਸਰੋਤ ਹੁੰਦਾ। ਮੈਂ ਅੱਜ ਪਬਲਿਕਲੀ ਬੀਬਾ ਜੀ ਦੀ ਕਿਤਾਬ ਨੂੰ ਰਿਲੀਜ਼ ਕਰਨ ਦਾ ਮਕਸਦ ਇਹ ਆ ਕਿ ਇਸ ਮੀਡੀਆ ਰਾਹੀਂ ਜਾਂ ਸਾਡੇ ਲਾਈਵ ਹੋਣ ਨਾਲ ਜਿਹੜੀ ਅਗਲੀ ਪੀੜ੍ਹੀ ਆ ਕਿ ਸਾਨੂੰ ਸੁਣ ਰਹੀ ਹੋਵੇ, ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜੀ ਕੁਆਲਿਟੀ ਆ ਜਾਂ ਜਿਹੜੀ ਇਹ ਇੱਕ ਐਸੀ ਖਸ਼ਮਤਾ, ਉਹਨੂੰ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਜ਼ਰੂਰ ਅਪਣਾਓ। ਕਿਉਂਕਿ ਬੀਬਾ ਜੀ ਭਾਵੇਂ ਸਰਕਾਰੀ ਮੁਲਾਜ਼ਮ ਸੀਗੇ ਹੈਲਥ ਡਿਪਾਰਟਮੈਂਟ ਦੇ ਵਿੱਚ, ਪਰ ਆਪਣੀ ਡਿਊਟੀਆਂ ਦੇ ਨਾਲ ਨਾਲ ਉਹਨਾਂ ਨੇ ਇੱਕ ਆਹ ਸ਼ੌਕ ਜਿਹੜਾ ਸੀਗਾ ਲਿਖਣ ਦਾ, ਕਵਿਤਾਵਾਂ ਦਾ, ਦੂਸਰੀ ਚੀਜ਼ਾਂ ਦਾ, ਉਹਨੂੰ ਵੀ ਇਹਨਾਂ ਨੇ ਡਿਵੈਲਪ ਕੀਤਾ। ਇਹ ਕੋਈ ਰੋਜੀ ਰੋਟੀ ਦਾ ਮਸਲਾ ਨਹੀਂ ਸੀ, ਰੋਜੀ ਰੋਟੀ ਕਿਤੋਂ ਹੋਰ ਕਮਾਉਂਦੇ ਸਨ, ਪਰ ਸਮਾਜ ਨੂੰ ਕੁਝ ਦੇਣ ਵਾਸਤੇ ਇਹ ਜਿਹੜਾ ਇਹਨਾਂ ਨੇ ਆਪਣੀ ਇੱਕ ਹੌਬੀ ਸੀਗੀ ਉਹਨੂੰ ਬਹੁਤ ਡਿਵੈਲਪ ਕੀਤਾ। ਸਾਨੂੰ ਮਾਣ ਹੈ, ਅੱਜ ਸੂਬੇ ਲੈਵਲ ਤੇ, ਮੁਲਕ ਲੈਵਲ ਦੇ ਉੱਪਰ ਕਈ ਸਟੇਜਾਂ ਤੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਔਰ ਸਾਡੇ ਸਾਰਿਆਂ ਲਈ ਫਖਰ ਵਾਲੀ ਗੱਲ ਆ। ਸੋ ਬਹੁਤ ਨਾ ਕਹਿੰਦਾ ਹੋਇਆ ਤੁਹਾਨੂੰ ਬੀਬਾ ਜੀ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭ ਕਾਮਨਾਵਾਂ। ਔਰ ਪ੍ਰਿੰਸੀਪਲ ਅਵਤਾਰ ਸਿੰਘ ਜੀ ਜਿੱਥੇ ਇੱਕ ਸਾਇੰਸ ਸਟੂਡੈਂਟ ਸੀ, ਉੱਥੇ ਕਵਿਤਾ ਲਿਖਣ ਦੇ ਵਿੱਚ ਵੀ ਇਹਨਾਂ ਦੀ ਬਹੁਤ ਮਹਾਰਤ ਸੀ। ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਬਹੁਤ ਬਖੂਬੀ ਦੇ ਨਾਲ ਇਹਨਾਂ ਨੇ ਆਪਣੀ ਕਲਮ ਤੋਂ ਕੀਤੀ ਆ। ਬਹੁਤ ਲੰਬਾ ਸਮਾਂ ਗਵਰਨਮੈਂਟ ਕਾਲਜ ਦੇ ਵਿੱਚ ਇਹਨਾਂ ਨੇ ਰਹਿ ਕੇ ਬਹੁਤ ਸਾਰੇ ਬੱਚਿਆਂ ਨੂੰ ਪੜ੍ਹਾ ਕੇ ਸਮਾਜ ਦੇ ਬਹੁਤ ਵੱਡੇ ਵੱਡੀ ਥਾਵਾਂ ਦੇ ਉੱਪਰ ਇਹਨਾਂ ਨੇ ਪਹੁੰਚਾਇਆ। ਸੋ ਅੱਜ ਇਹਨਾਂ ਸ਼ਖਸੀਅਤਾਂ ਦੀ ਲੋੜ ਹੈ, ਕਿਉਂਕਿ ਸਮਾਜ ਦੇ ਹਰ ਕਿਤੇ 'ਚ ਕਿਤੇ ਨਾ ਕਿਤੇ ਨਿਘਾਰ ਆ ਗਿਆ, ਔਰ ਉਹ ਨਿਘਾਰ ਤਾਂ ਹੀ ਠੱਲ੍ਹ ਪਾਈ ਜਾ ਸਕਦੀ ਆ ਜੇ ਇਹਨਾਂ ਵਰਗੀਆਂ ਸ਼ਖਸੀਅਤਾਂ ਜਿਹੜੀਆਂ ਨੇ ਉਹ ਸਰਗਰਮ ਰਹਿਣ, ਔਰ ਜਿਹੜੀ ਜਿਹੜੀ ਫੀਲਡ ਦੇ ਵਿੱਚ ਇਹਨਾਂ ਦੀ ਕੰਟਰੀਬਿਊਸ਼ਨ ਆ, ਉਹਨਾਂ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਹੋਏ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੀਏ। ਸੋ ਮੈਂ ਹੁਣ ਬੇਨਤੀ ਕਰਾਂਗਾ ਕਿ ਕੁਝ ਮਿੰਟ ਦੇ ਵਿੱਚ ਪ੍ਰਿੰਸੀਪਲ ਅਵਤਾਰ ਸਿੰਘ ਜੀ ਆਪਣੀ ਗੱਲ ਰੱਖਣਗੇ ਔਰ ਉਸ ਤੋਂ ਬਾਅਦ ਬੀਬਾ ਬਲਵੰਤ ਸਿੰਘ ਜੀ।
ਵੀ ਸਾਰਿਆਂ ਦਾ ਸਾਂਝਾ ਕਮਰਾ ਹੁੰਦਾ। ਜ਼ਿਕਰ ਕੀਤਾ ਹੈ ਬਹਿਲ ਸਾਹਿਬ ਨੇ, ਇਹ ਸ਼ੌਕ ਇਹਨਾਂ ਦੇ ਨਾਲ ਹੀ ਪੈਦਾ ਹੋਏ ਸਨ। ਓਰੀਜਨਲੀ ਇਹ ਲੁਧਿਆਣੇ ਜ਼ਿਲ੍ਹੇ ਦੇ ਰਹਿਣ ਵਾਲੇ ਨੇ। College of Fine Arts Chandigarh ਤੋਂ ਇਹ ਗ੍ਰੈਜੂਏਟ ਨੇ ਔਰ ਇਹਨਾਂ ਦਾ ਫੀਲਡ ਜਿਹੜਾ ਹੈ ਉਹ ਕਵਿਤਾ ਵੀ ਹੈ, ਕਹਾਣੀ ਵੀ ਹੈ, ਕੈਮਰਾ ਵੀ ਹੈ ਤੇ ਬਰੱਸ਼ ਵੀ ਹੈ ਜਿਹਦੇ ਨਾਲ ਪੇਂਟ ਕਰਦੇ ਨੇ। ਬਹੁਤ ਖੂਬਸੂਰਤ ਤਸਵੀਰਾਂ ਨੇ ਇਹਨਾਂ ਨੇ ਚਿੱਤਰ ਕੀਤੀਆਂ, ਜਿਨ੍ਹਾਂ ਨੇ ਨੈਸ਼ਨਲ ਲੈਵਲ ਦੇ ਉੱਤੇ ਅਵਾਰਡ ਲਏ ਨੇ। ਮੈਨੂੰ ਯਾਦ ਹੈ ਇੱਕ ਫੈਮਿਲੀ ਪਲੈਨਿੰਗ ਦਾ ਕੰਪੀਟੀਸ਼ਨ ਹੋਇਆ ਸੀ ਪੋਸਟਰ ਬਣਾਉਣ ਦਾ, ਤੇ ਬੀਬਾ ਜੀ ਦਾ ਬਣਾਇਆ ਪੋਸਟਰ ਆਲ ਇੰਡੀਆ ਲੈਵਲ ਦੇ ਉੱਤੇ 1 ਨੰਬਰ ਤੇ ਫਸਟ ਆਇਆ ਸੀ। ਇਹਨਾਂ ਦੀ ਜੌਬ ਵੀ ਇੱਕ ਜਾਂ ਦੋ ਹੋਣਗੀਆਂ ਸਾਰੇ ਪੰਜਾਬ 'ਚ, ਬਸ ਇੰਨੀ। ਇਸ ਕਰਕੇ ਜਦੋਂ ਇਹ ਗੁਰਦਾਸਪੁਰ ਆ ਗਏ ਤੇ ਤਬੀਅਤ 'ਚ ਟਿਕਾਅ ਇੰਨਾ ਕੁ ਸੀ ਕਿ ਫਿਰ ਇੱਥੋਂ ਦੇ ਗੁਰਦਾਸਪੁਰ ਦੇ ਹੋ ਕੇ ਰਹਿ ਗਏ। ਮੈਂ ਵਿੱਚੋਂ 5-6 ਸਾਲ ਅਮਰੀਕਾ ਵੀ ਲਗਾ ਆਇਆ, ਪਰ ਇਹ ਇੱਥੋਂ ਨਹੀਂ ਹਿੱਲੇ। ਤੋ ਮੈਂ ਚਾਹੁੰਦਾ ਵੀ ਇਹੋ ਜਿਹੇ ਬੰਦਿਆਂ ਦਾ ਮਾਣ ਸਤਿਕਾਰ ਕਰਨਾ, ਉਹਨਾਂ ਨੂੰ ਐਕਸਪੋਜ਼ਰ ਦੇਣਾ ਸਾਡਾ ਸਾਰਿਆਂ ਦਾ ਫਰਜ਼ ਹੈ। ਇਹਨਾਂ ਦੇ ਕੋਲ 5 ਘੜੀਆਂ ਵੀ ਤੁਸੀਂ ਬਹਿ ਗਏ, 2 ਘੜੀਆਂ ਵੀ ਬਹਿ ਗਏ, 5 ਪਲ ਵੀ ਬਹਿ ਗਏ, ਤੇ ਕੁਝ ਨਾ ਕੁਝ ਹਾਸਲ ਕਰਕੇ, ਪ੍ਰਾਪਤ ਕਰਕੇ ਉੱਠੋਗੇ, ਖਾਲੀ ਨਹੀਂ ਆਉਣ ਲੱਗੇ। ਇਹਨਾਂ ਦੇ ਕਮਰੇ 'ਚ ਤੁਸੀਂ ਜਾਓ, ਘਰ ਜਿਹੜਾ ਇਹਨਾਂ ਦਾ ਘਰ ਹੈ ਇਸ ਵਕਤ, ਉਹਦੇ 'ਚ ਮੰਜੇ ਪੀੜ੍ਹੇ ਦੇ ਭਾਵੇਂ ਘੱਟ ਹੋਣ, ਰਸੋਈ ਦੇ ਭਾਂਡੇ ਵੀ ਭਾਵੇਂ ਚਾਰ ਘੱਟ ਹੋਣ, ਰੁੱਖ ਬਹੁਤ ਨੇ ਤੇ ਰੁੱਖ ਤੋਂ ਕਈ ਸੈਂਕੜੇ ਗੁਣਾ ਕਿਤਾਬਾਂ ਨੇ। ਜਿਹੜੇ ਪਾਸੇ ਮਰਜ਼ੀ ਹੱਥ ਮਾਰ ਲਓ, ਪਰਦੇ ਦੇ ਪਿੱਛੇ ਉੱਥੇ ਕਿਤਾਬਾਂ ਨੇ, ਪਰਦੇ ਦੇ ਸਾਹਮਣੇ ਕਿਤਾਬਾਂ ਨੇ, ਰਸੋਈ ਦੇ ਬਾਹਰ ਸ਼ੈਲਫ ਹੈ, ਉੱਥੇ ਕਿਤਾਬਾਂ ਪਈਆਂ ਨੇ, ਜਿੱਥੇ ਇਹਨਾਂ ਦਾ ਬੈੱਡ ਹੈ ਪਿੱਛੇ 200-250 ਕਿਤਾਬ ਪਈ ਹੈ। ਤੋ ਕਿਤਾਬਾਂ ਤੁਹਾਨੂੰ ਮਿਸਗਾਈਡ ਨਹੀਂ ਕਰਦੀਆਂ, ਇਸ ਤੋਂ ਚੰਗਾ ਕੋਈ ਦੋਸਤ ਨਹੀਂ ਹੁੰਦਾ। ਔਰ ਇਹ ਕਿਤਾਬ ਖਾਸ ਕਰਕੇ, ਮੈਂ ਇਹਨਾਂ ਦੀ ਕਵਿਤਾ ਬਾਰੇ, ਕਹਾਣੀਆਂ ਬਾਰੇ ਬਹੁਤ ਕੁਝ ਗੱਲ ਕਰ ਸਕਦਾ ਹਾਂ, ਪਰ ਇਸ ਕਿਤਾਬ ਦਾ ਜ਼ਿਕਰ ਇਹ ਹੈ ਕਿ ਇਹ ਕਿਤਾਬ ਇਹਨਾਂ ਬਾਰੇ 52 ਹੋਰ ਲੇਖਕ ਨੇ ਜਿਨ੍ਹਾਂ ਨੇ ਲਿਖਿਆ ਕਿ ਸਾਡੀ ਨਜ਼ਰ ਦੇ ਵਿੱਚ ਬੀਬਾ ਜੀ ਕੀ ਨੇ। ਤੋ ਕਿਸੇ ਵੀ ਬੰਦੇ ਦੇ ਜਿਉਂਦੇ ਜੀ ਇਹ ਬੜੀ ਵੱਡੀ ਇੱਕ ਪ੍ਰਾਪਤੀ ਵਾਲੀ ਗੱਲ ਹੈ ਕਿ ਮੁਲਕ ਭਰ ਚੋਂ 52 ਬੰਦੇ, 52 ਲੇਖਕ ਉਹ ਉਹਦੇ ਬਾਰੇ ਲਿਖਣ। ਮੈਂ ਇਸ ਕਿਤਾਬ ਦੇ ਛਪਣ ਤੇ ਬੀਬਾ ਜੀ ਨੂੰ ਮੁਬਾਰਕਬਾਦ ਦਿੰਦਾ ਤੇ ਆਸ ਕਰਦਾ ਹਾਂ ਕਿ ਇਹ ਆਪਣਾ ਜਿਹੜਾ ਕਲਮ ਦਾ ਸਫ਼ਰ ਹੈ, ਇਹ ਆਖਰੀ ਸਾਹ ਤੱਕ ਜਾਰੀ ਰੱਖਣਗੇ। ਆਮੀਨ।
69-75 ਤੋਂ ਮੈਂ ਲਗਾਤਾਰ ਲਿਖਦਾ ਆ ਰਿਹਾ। ਹੁਣ ਤੱਕ ਮੇਰੀਆਂ 10 ਕਿਤਾਬਾਂ ਛਪ ਚੁੱਕੀਆਂ ਨੇ। ਟਰਾਂਸਲੇਸ਼ਨ ਹਿੰਦੀ 'ਚ ਹੋਇਆ, ਅੰਗਰੇਜ਼ੀ ਦੇ ਵਿੱਚ ਹੋਇਆ। ਰਾਜ ਕਪੂਰ ਵਰਗੇ ਐਕਟਰ ਤੋਂ ਬੈਸਟ ਡਾਇਰੈਕਟਰ ਦਾ ਅਵਾਰਡ ਵੀ ਲਿਆ। ਬਾਕੀ ਗੁਰਦਾਸਪੁਰ ਮੈਨੂੰ ਜ਼ਿਲ੍ਹਾ ਇੰਨਾ ਚੰਗਾ ਲੱਗਿਆ, ਇੱਕ ਵਾਰੀ ਮੈਂ ਟੂਰ ਤੇ ਗਿਆ ਦੁਨੇਰੇ ਸਾਈਡ ਤੇ, ਉਸ ਤੋਂ ਬਾਅਦ ਮੈਂ ਡਿਸਾਈਡ ਕਰ ਲਿਆ ਕਿ ਮੈਂ ਹੁਣ ਇੱਥੇ ਹੀ ਰਹਿਣਾ, ਕਿਉਂਕਿ ਡਲਹੌਜ਼ੀ ਧਰਮਸ਼ਾਲਾ ਮੇਰੇ ਨੇੜੇ ਸੀ। ਪਹਾੜਾਂ ਦੇ ਪਹਾੜ ਵੀ ਮੈਂ ਗਾਹੇ ਨੇ ਸਾਰੀ ਉਮਰ, ਤੇ ਇਸ ਕਰਕੇ ਤਕਰੀਬਨ 60 ਸਾਲ ਹੋ ਗਏ ਨੇ। ਇਹ ਹੁਣ ਸਾਰਾ ਹੀ ਇੱਥੇ ਤੀਜੀ ਨਸਲ, ਮੈਂ ਤੀਜੀ ਪੀੜ੍ਹੀ ਇੱਥੇ ਦੇਖ ਰਿਹਾ। ਤੇ ਹੁਣ ਮੈਂ ਤੁਹਾਡਾ ਹੀ ਹਾਂ ਭਾਈ, ਸਾਂਭ ਕੇ ਰੱਖਿਓ। ਤੇ ਇਹਨਾਂ ਦੀ ਮਿਹਰਬਾਨੀ ਹੈ, ਮੇਰੇ ਛੋਟੇ ਭਰਾ ਨੇ, ਤੇ ਇਹ ਛੋਟੇ ਭਰਾਵਾਂ ਦਾ ਵੀ ਆਸ਼ੀਰਵਾਦ ਹੁੰਦਾ।
ਨਹੀਂ,
ਬਹੁਤ ਬਹੁਤ ਮਿਹਰਬਾਨੀ।
ਸਰ, ਇਹਦੇ ਕਿਤਾਬ ਵਿੱਚ ਇਹ ਕੀ ਖਾਸੀਅਤ, ਕੀ ਕੀ ਲਿਖੀ ਗਈ ਹੈ ਜੀ?
ਇਸ ਕਿਤਾਬ ਦੇ ਵਿੱਚ ਜਿਹੜੀਆਂ ਮੈਂ ਕਿਤਾਬਾਂ ਲਿਖੀਆਂ ਜਾਂ ਜਿਸ ਢੰਗ ਨਾਲ ਮੇਰੀ ਜੀਵਨੀ ਜ਼ਿੰਦਗੀ ਗੁਜ਼ਰੀ ਆ, ਉਹਦੇ ਬਾਰੇ ਇੰਡੀਆ ਦੇ ਵਿੱਚੋਂ 52 ਲੇਖਕਾਂ ਨੇ ਇਹਦੇ ਵਿੱਚ ਜ਼ਿਕਰ ਕੀਤਾ ਇਸ ਕਿਤਾਬ 'ਚ, ਮੇਰੀ ਪੋਇਟਰੀ ਬਾਰੇ ਔਰ ਪਲੱਸ ਮੇਰਾ ਜਿਹੜਾ ਲਾਈਫ ਸਟਾਈਲ ਹੈ ਉਹਦੇ ਬਾਰੇ।
ਕੀ ਇਹ ਚ ਮੇਨ ਕੀ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ, ਜਿਹੜੀ ਸਭ ਤੋਂ ਵਧੀਆ ਚੀਜ਼ ਲਿਖੀ ਗਈ ਇਹਦੇ ਵਿੱਚ ਤੁਹਾਡੇ ਵੱਲੋਂ?
ਸਾਰਾ ਕੁਝ ਵਧੀਆ ਲੱਗਦਾ ਜੋ ਕੁਝ ਵੀ ਲਿਖਿਆ।
ਜਿਹੜਾ ਕੋਈ ਖਾਸ ਲੱਗਦਾ ਉਹ ਦੱਸ ਦਿਓ ਜੀ।
ਹਾਂਜੀ, ਜਿਹੜਾ ਖਾਸ ਲੱਗਦਾ ਜੀ ਤੁਹਾਨੂੰ?
ਨਹੀਂ,
ਉਹਨਾਂ ਦੀ ਆਪਣੀ ਜ਼ਿੰਦਗੀ ਹੈ, ਆਪਣੀ ਜ਼ਿੰਦਗੀ ਬਾਰੇ ਕੀ ਕਹਿਣ ਵੀ ਕੀ ਚੰਗਾ ਲੱਗਦਾ ਹੈ।
ਹਾਂਜੀ ਹਾਂਜੀ।
ਸਾਰਾ ਕੁਝ ਦੇਖੋ, ਇਹ ਉਹਨਾਂ ਲੋਕਾਂ ਨੂੰ ਚੰਗਾ ਲੱਗਿਆ ਤੇ ਉਹਨਾਂ ਨੇ ਲਿਖਿਆ ਮੇਰੇ ਬਾਰੇ, ਇਹਦਾ ਮਤਲਬ ਕੋਈ ਚੰਗਾ ਹੀ ਹੋਏਗਾ ਹੀ ਨਾ।
ਸਰ, ਪਬਲਿਕ ਨੂੰ ਕੀ ਮੈਸੇਜ ਹੈ ਤੁਹਾਡਾ?
ਪਬਲਿਕ ਨੂੰ ਮੈਸੇਜ ਇਹ ਹੈਗਾ ਕਿ ਜਿਹੜੀ ਆ ਲਗਾਤਾਰ ਇਮਾਨਦਾਰੀ ਔਰ ਮਿਹਨਤ, ਸਬਰ, ਸੰਤੋਖ, ਜਿਹੜਾ ਕਿ ਅੱਜ ਕੱਲ੍ਹ ਦੀ ਜਿਹੜੀ ਨਵੀਂ ਜਨਰੇਸ਼ਨ ਹੈ ਸਾਰੀ ਖੋ ਚੁੱਕੀ ਹੈ। ਲੋਕੀ ਰਾਤੋਂ ਰਾਤ ਅਮੀਰ ਬਣਨ ਦੇ ਗਲਤ ਨਜਾਇਜ਼ ਢੰਗ ਯੂਜ਼ ਕਰਦੇ ਨੇ, ਉਹ ਮੈਂ ਉਹਨਾਂ ਦੇ ਬਿਲਕੁਲ ਖਿਲਾਫ ਹਾਂ। ਕੁਦਰਤ ਤੁਹਾਡੀ ਹਮੇਸ਼ਾ ਮਦਦ ਤੇ ਰਹੇਗੀ। ਇਮਾਨਦਾਰੀ ਔਰ ਸਾਫ ਸੁਥਰੀ ਜ਼ਿੰਦਗੀ ਜੀਓ।